ਲੁਧਿਆਣਾ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਵਿਅਕਤੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਦਹਿਸ਼ਤ ਫੈਲ ਗਈ ਹੈ। ਤਾਂ ਲੁਧਿਆਣਾ ਦੇ ਇਕਬਾਲ ਨਗਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਵਿਹੜੇ ਦੇ ਵਿੱਚ ਰਹਿੰਦਾ ਇੱਕ ਵਿਅਕਤੀ, ਜਿਸ ਦੀ ਉਮਰ 30 ਤੋਂ 35 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਤੇ ਸ਼ੱਕੀ ਹਾਲਾਤਾਂ ਦੇ ਵਿੱਚ ਇਸ ਦੀ ਜਾਨ ਚਲੀ ਗਈ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਤਾਂ ਰਾਤ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਛਾਣਬੀਣ ਸ਼ੁਰੂ ਕੀਤੀ ਹੈ। ਤਾਂ ਆਲੇ ਦੁਆਲੇ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਸ਼ਖਸ ਜਿਹੜਾ ਕਿਰਾਏ ਤੇ ਰਹਿੰਦਾ ਸੀ, 35 ਸਾਲਾ ਇਹ ਵਿਅਕਤੀ ਦੱਸਿਆ ਜਾ ਰਿਹਾ ਹੈ। ਤਾਂ ਲੁਧਿਆਣਾ ਦੇ ਇਕਬਾਲ ਨਗਰ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਇਸ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਆਲੇ ਦੁਆਲੇ ਦੇ ਲੋਕਾਂ ਦੇ ਬਿਆਨ ਲਏ ਗਏ ਨੇ ਤੇ ਤਸਵੀਰਾਂ ਵੀ ਤੁਹਾਨੂੰ ਵਿਖਾ ਰਿਹਾ ਕਿ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਹੈ। ਤੇ ਉਧਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹੁਣ ਜਾਂਚ ਸ਼ੁਰੂ ਕੀਤੀ ਹੈ।
ਮੇਰਾ ਜੀ ਅਮਨ ਨਾਮ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਇਕਬਾਲ ਨਗਰ।
ਤੇ ਕੀ ਅੱਜ ਜਿਹੜਾ ਮਾਮਲਾ ਹੋਇਆ, ਉਹਦੇ ਬਾਰੇ ਕੀ ਦੱਸਣਾ ਚਾਹੋਗੇ ਤੁਸੀਂ ਸਾਨੂੰ?
ਦੇਖੋ ਜੀ, ਸਾਨੂੰ ਤਾਂ ਪਤਾ ਨਹੀਂ ਹਜੇ ਕੀ ਹੋਇਆ ਅੰਦਰ, ਕੀ ਨਹੀਂ ਹੋਇਆ। ਠੀਕ ਹੈ ਜੀ, ਜਿੱਦਾਂ ਰੋਜ਼ ਦਾ ਪ੍ਰਵਾਸੀਆਂ ਦੀ ਸੁਣ ਰਹੇ ਹਾਂ ਕਿ ਕਦੀ ਕਿਤੇ ਹੁਸ਼ਿਆਰਪੁਰ 'ਚ ਜਿਵੇਂ ਬੱਚੇ ਨਾਲ ਹੋਇਆ ਵਾ, 5 ਸਾਲ ਦੇ ਬੱਚੇ ਨਾਲ, ਇਹਨਾਂ ਦਾ ਬਾਈਕਾਟ ਕਰਨਾ ਜ਼ਰੂਰੀ ਹੈ ਜੀ।
ਠੀਕ ਹੈ।
ਠੀਕ ਹੈ ਜੀ, ਜਿਨ੍ਹਾਂ ਨੂੰ ਇੱਥੇ ਹੀ ਪ੍ਰਵਾਸੀ ਦਾ ਕਹਿੰਦੇ ਸੁਣਨ 'ਚ ਆਇਆ ਕਿ ਪ੍ਰਵਾਸੀਆਂ ਨੇ ਕੀਤਾ ਵਾ, ਜੋ ਵੀ ਹੋਇਆ ਪ੍ਰਵਾਸੀਆਂ ਨਾਲ ਹੋਇਆ ਵੀ ਆ ਅਤੇ ਕੀਤਾ ਵੀ ਆ। ਇਹਨਾਂ ਦਾ ਬਾਈਕਾਟ ਕਰਨਾ ਜ਼ਰੂਰੀ ਹੈ ਜੀ। ਠੀਕ ਹੈ ਜੀ, ਅਤੇ ਇਹਨਾਂ ਦਾ ਕੋਈ ਆਪਾਂ ਨੂੰ ਪਤਾ ਹੀ ਹੈ ਨਹੀਂ ਕਿੱਥੋਂ ਆ ਰਹੇ, ਕਿੱਥੋਂ ਜਾ ਰਹੇ ਆ ਜੀ।
ਅੱਛਾ।
ਇੰਨਾ ਲੁਧਿਆਣੇ ਸ਼ਹਿਰ 'ਚ ਗੰਦ ਪਿਆ ਹੋਇਆ ਵਾ, ਕਿਸੇ ਨੂੰ ਪਤਾ ਹੀ ਹੈ ਨਹੀਂ ਗਾ ਜੀ।
ਤੇ ਕਿੰਨੇ ਕੁ ਕਮਰੇ ਹੋਣਗੇ ਅੰਦਰ ਵੈਸੇ?
ਇੱਥੇ 20-25 ਕਮਰੇ, ਕਿਸੇ ਨੂੰ ਪਤਾ ਹੀ ਨਹੀਂ ਹੋਣਾ, ਇਹਨਾਂ ਕੋਲ ਆਧਾਰ ਕਾਰਡ ਹੀ ਨਹੀਂ ਪਿਛਲੇ।
ਅੱਛਾ, ਕੋਈ ਜਾਨੀ ਵੈਰੀਫਿਕੇਸ਼ਨ ਹੈ ਜਿੱਦਾਂ ਪੁਲਿਸ ਕੋਲ ਕਰਾਉਣੀ ਹੁੰਦੀ ਆ, ਉਹੋ ਜਿਹਾ ਕੋਈ ਕਾਰਵਾਈ ਹੋਈ ਨਹੀਂ ਹੈ?
ਪ੍ਰਸ਼ਾਸਨ ਨੂੰ ਚਾਹੀਦਾ ਵਾ, ਪ੍ਰਸ਼ਾਸਨ ਨੂੰ ਚਾਹੀਦਾ ਜੀ ਇੱਥੇ ਸਾਰਿਆਂ ਦਾ ਪੁਰਾਣੇ ਵੀ ਆਧਾਰ ਕਾਰਡ ਲੈਣੇ ਚਾਹੀਦੇ ਆ।
ਠੀਕ ਆ।
ਜਿੱਥੋਂ ਆਏ ਆ, ਪਤਾ ਨਹੀਂ ਕੀ ਕਰਕੇ ਆ ਰਹੇ, ਕੀ ਕਰਕੇ ਜਾ ਰਹੇ ਜੀ।
ਬਿਲਕੁਲ।
ਠੀਕ ਹੈ ਜੀ, ਬੱਚਾ ਉੱਥੇ ਮਰ ਗਿਆ ਵਾ ਹੁਸ਼ਿਆਰਪੁਰ ਵੀ, ਇੱਥੇ ਵੀ ਗਲਤ ਕੰਮ ਹੋ ਗਿਆ ਜੀ।
ਮੇਰਾ ਇੱਕ ਇਸੇ ਤੁਹਾਡੇ ਸਵਾਲ ਦੇ ਜਵਾਬ ਦੇ ਸਵਾਲ ਆਏ ਇੱਕ ਮੇਰਾ।
ਹਾਂਜੀ ਹਾਂਜੀ ਹਾਂਜੀ, ਦੱਸੋ ਜੀ।
ਹੁਣ ਯੂਪੀ ਦੇ ਵਿੱਚ ਜਿੱਦਾਂ ਯੋਗੀ ਜੀ ਕਹਿੰਦੇ ਮੈਂ ਸਫਾਈ ਕਰ ਦਿੱਤੀ, ਕੀ ਪਤਾ ਉਧਰਲੇ ਕਿੱਲਰ ਜਿਹੜੇ ਆ ਉਹ ਇੱਧਰ ਆ ਗਏ ਹੋਣ ਜਾਂ ਜਿਹੜੇ ਸਨੈਚਰ ਵਗੈਰਾ।
ਨਹੀਂ ਜੀ, ਨਹੀਂ ਨਹੀਂ, ਉੱਧਰੋਂ ਸਫਾਈ ਹੋਈ ਨਹੀਂ, ਇੱਧਰ ਆ ਗਏ ਸਾਰੇ।
ਅੱਛਾ।
ਪੰਜਾਬ 'ਚ ਸਾਰੇ ਇੱਥੇ ਹੀ ਬੈਠੇ ਆ ਜੀ ਉਹ।
ਅੱਛਾ, ਕਿਉਂਕਿ ਇਹੋ ਜਿਹੇ ਕੁਆਟਰ ਮੇਰੇ ਖਿਆਲ ਨਾਲ ਬੜੀ ਜਗ੍ਹਾ ਜਗ੍ਹਾ ਤੇ ਬਣੇ।
ਇਹਨਾਂ ਨੂੰ ਬਹੁਤ ਜਗ੍ਹਾ ਜੀ ਆ, ਮਾੜੀ ਪੁਲੀ ਪਾਰ ਕਰੋ, ਨਾ ਨਾ ਕਰਦੇ 20,000 ਕੁਆਟਰ ਤੁਹਾਨੂੰ ਮਿਲ ਜਾਣਗੇ ਜੀ।
ਤੇ ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਆਹੀ ਕਰਦੇ ਹਾਂ ਜੀ, ਇਹਨਾਂ ਦਾ ਥੋੜ੍ਹਾ ਜਿਹਾ ਬਾਈਕਾਟ ਕਰਨਾ ਚਾਹੀਦਾ ਸਰਕਾਰ ਵੱਲੋਂ ਵੀ, ਜਾਂ ਇਹਨਾਂ ਦਾ ਜਿਹੜੇ ID proof ਸਾਰਾ ਕੁਝ ਚਾਹੀਦਾ ਵਾ। ਠੀਕ ਹੈ ਜੀ, ਅਸੀਂ ਇਕੱਲੇ ਇਕੱਲੇ ਘਰ ਦੇ ਹਾਂ ਜੀ, ਸਾਨੂੰ ਆਪ ਦਾ ਡਰ ਰਹਿੰਦਾ ਰਾਤ ਨੂੰ, ਪਤਾ ਨਹੀਂ ਕਿੰਨੇ ਬੰਦੇ ਘੁੰਮਦੇ ਆ, ਪ੍ਰਵਾਸੀ ਘੁੰਮਦੇ ਆ ਜੀ ਸਾਰੇ।
ਠੀਕ।
ਨਿੱਤ ਰੋਜ਼, ਸਹੀ ਗੱਲ ਹੈ, ਵਾਰਦਾਤਾਂ ਹੁੰਦੀਆਂ ਪਈਆਂ, ਠੀਕ ਹੈ ਜੀ।
ਰੋਜ਼ ਵਾਰਦਾਤਾਂ ਹੁੰਦੀਆਂ।
ਰੋਜ਼ ਡੇਲੀ ਨਿੱਤ ਵਾਰਦਾਤਾਂ ਹੁੰਦੀਆਂ ਪਈਆਂ, ਸਵੇਰੇ ਸ਼ਾਮ। ਬੰਦਾ ਇਕੱਲਾ ਜੇ ਸੋਚੇ ਕਿਤੇ ਆਉਣਾ ਜਾਣਾ ਤਾਂ ਮੁਸ਼ਕਲ ਆ ਉਹਦਾ, ਕੋਈ ਇਕੱਲਾ ਬੰਦਾ ਕੋਈ ਨਹੀਂ ਆ ਜਾ ਸਕਦਾ। ਜਿਹੜੇ ਹਿਸਾਬ ਨਾਲ ਤੁਸੀਂ ਦਿਨ ਪਰ ਦਿਨ ਦੇਖਦੇ ਪਏ ਹੋ, ਕੋਈ ਚੋਰੀਆਂ ਹੋ ਰਹੀਆਂ, ਕਦੇ ਰਾਤ ਨੂੰ ਗਲੀਆਂ ਦੇ ਵਿੱਚ ਘੁੰਮਦੇ ਪਏ ਆ। ਅੱਗੇ ਘਰੋਂ ਜਨਾਨੀਆਂ ਬੱਚੇ ਜਾਂਦੇ ਸੀ ਸੈਰ ਕਰਨ ਵਾਸਤੇ, ਉਹ ਵੀ ਬੰਦ ਹੋਇਆ ਪਿਆ। ਗਲੀ ਬਾਹਰ ਤਾਂ ਤੁਸੀਂ ਛੱਡ ਹੀ ਦਿਓ, ਜੇ ਆਪਾਂ ਕਹਿੰਦੇ ਨਾ ਕਿ ਆਪਾਂ ਰੋਡ ਤੱਕ ਨਾਲੇ ਦੇ ਕਿਨਾਰੇ ਚੱਲ ਜਾਈਏ, ਟਿੱਬਾ ਰੋਡ 'ਤੇ ਚੱਲ ਜਾਈਏ, ਉਹ ਤਾਂ ਗੱਲ ਹੀ ਛੱਡ ਦਿਓ। ਆਪਣੀ ਗਲੀ ਦੇ ਵਿੱਚ ਦਰਾਂ ਮੂਹਰੇ ਵੀ ਘੁੰਮਣਾ ਔਖਾ ਹੋਇਆ ਪਿਆ ਵਾ।
ਹੁਣ ਤੁਸੀਂ ਆਪਾਂ ਰੋਜ਼ ਮੋਬਾਈਲਾਂ 'ਤੇ ਦੇਖਦੇ ਪਏ, ਕਿਸੇ ਦੇ ਨਿਆਣੇ ਚੱਕੇ ਜਾ ਰਹੇ, ਫੋਨ ਹੱਥਾਂ 'ਚੋਂ ਖੋਹੇ ਜਾਂਦੇ ਆ, ਬਾਲੀਆਂ, ਕੋਈ ਵੀ ਚੀਜ਼ ਇੱਦਾਂ ਦੀ ਆ, ਮਤਲਬ ਕੋਈ ਵੀ ਸੇਫ ਨਹੀਂ ਹੈਗਾ। ਨਾ ਇਹਨਾਂ ਦੇ ਕੋਈ ਆਈਡੀ ਪ੍ਰੂਫ ਆ, ਨਾ ਇਹਨਾਂ ਨੂੰ ਕੋਈ, ਜਦੋਂ ਕੋਈ ਪੁੱਛ ਲਓ ਕਿਸੇ ਨੂੰ, ਹਾਂ ਯਾਰ ਫਲਾਣੇ ਦਾ ਬੰਦਾ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ, ਪਤਾ ਹੀ ਨਹੀਂ ਲੱਗਦਾ। ਭਾਈ ਸਾਨੂੰ ਤਾਂ ਪਤਾ ਹੀ ਨਹੀਂ ਕੌਣ ਸੀਗਾ, ਕਿੱਥੋਂ ਆਇਆ, ਇੱਥੇ ਰਹਿੰਦਾ ਸੀ, ਬਸ ਆਹ ਗੱਲ ਹੁੰਦੀ ਹੈ।
ਕੀ ਲੱਗਦਾ ਸੀ ਤੁਹਾਡਾ ਇਹ?
ਸਰ, ਮੇਰਾ ਭਾਂਜਾ ਸੀਗਾ ਜੀ।
ਕੀ ਨਾਮ ਸੀ ਇਹਦਾ?
ਇਹਦਾ ਕਰਨ ਆ ਜੀ।
ਤੇ ਕੀ ਗੱਲਬਾਤ ਕੀ ਹੋਈ ਹੈ?
ਸਰ, ਇਹ ਨਾ ਇੱਕ ਹਫ਼ਤਾ ਹੋ ਗਿਆ ਇੱਥੇ ਆਇਆ ਸੀਗਾ ਜੀ। ਮੇਰੀ ਸਿਸਟਰ ਇਹਨੂੰ ਲੱਭਦੀ ਰਹੀ ਜੀ, ਇਹ ਭਈਏ ਰਾਣੀ ਹੈਗੀ ਆ, ਇਹਨੇ ਭਈਏ ਰਾਣੀ ਪਤਾ ਨਹੀਂ ਇਹਨੂੰ ਕੀ ਖਾ ਕੇ ਮਾਰ ਦਿੱਤਾ ਜੀ। ਇਹ ਵਿਚਾਰੇ ਨੂੰ ਨਾ ਗੱਲ ਕਰਨ ਦਿੰਦੀ ਸੀ, ਡੇਲੀ ਦੇ ਕੰਮ ਹੋਈ, ਜੋ ਪੈਸਾ ਧੇਲਾ ਸਭ ਲਿਆਂਦੀ, ਘਰੋਂ ਸਮਾਨ ਤੱਕ ਚੋਰੀ ਕਰਾਤਾ ਇਹਨੇ ਜੀ। ਇਹ ਨਾ ਗੱਲ ਨਹੀਂ ਹੋਣ ਦਿੰਦੀ ਸੀ।
ਨਹੀਂ, ਕੋਈ ਚਿੱਟੇ ਚੁੱਟੇ ਦਾ ਆਦੀ ਸੀ ਕੀ ਗੱਲ ਸੀ?
ਸਰ ਨਹੀਂ, ਕੁਛ ਨਹੀਂ ਖਾਂਦਾ ਜੀ ਪਹਿਲਾਂ ਜੀ। ਇਹਨੇ ਹੁਣ ਇਹਨੇ ਪਤਾ ਨਹੀਂ ਕੀ ਜਨਾਨੀ ਨੇ ਲਾਤਾ, ਇਹ ਭਈਏ ਰਾਣੀ ਨੇ ਪਤਾ ਨਹੀਂ ਕੀਤਾ। ਤਿੰਨ ਜਵਾਕਾਂ ਦੀ ਮਾਂ ਹੈਗੀ ਹੈ ਇਹ। ਪਹਿਲਾਂ ਵੀ ਇਹਦਾ ਆਦਮੀ ਮਾਰਿਆ ਹੋਇਆ, ਕਹਿੰਦੀ ਇਹ ਪਹਿਲਾਂ ਆਦਮੀ ਨੇ ਮਾਰਿਆ ਹੋਇਆ ਜੀ। ਹੁਣ ਵੀ ਇਹਨੂੰ ਵੀ ਪਤਾ ਨਹੀਂ ਇਹਨੇ ਕੀ ਦੇ ਕੇ ਮਾਰਤਾ। ਕਹਿੰਦੀ ਇਹ ਦਰਵਾਜ਼ਾ ਬੰਦ ਕਰਕੇ ਹੀ ਮੈਂ ਇੱਟਾਂ ਮਾਰੀ, ਜਦ ਕਿ ਦਰਵਾਜ਼ੇ ਦੇ ਉੱਤੇ।
ਨਾਮ ਕੀ ਸੀ ਮੁੰਡੇ ਦਾ?
ਮੁੰਡੇ ਦਾ ਕਰਨ ਹੈ ਜੀ।
ਕਿੱਥੇ ਦਾ ਰਹਿਣ ਵਾਲਾ ਸੀ ਵੈਸੇ ਇਹ?
ਇਹ ਜੀ ਆਪਣੇ ਹੁਸ਼ਿਆਰਪੁਰ ਮਾਲਪੁਰ ਦਾ ਰਹਿਣ ਵਾਲਾ ਸੀਗਾ ਜੀ।
ਅੱਛਾ, ਇੱਕ ਪਹਿਲਾਂ ਵੀ ਹੁਸ਼ਿਆਰਪੁਰ ਇਹੋ ਜਿਹੀ ਵਾਰਦਾਤ ਹੋਈ, ਜਵਾਕ ਨੇ ਕਿਸੇ ਪ੍ਰਵਾਸੀ ਨੇ ਕੀਤੀ ਆ।
ਸਾਰੇ ਹਾਂਜੀ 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 ਹਾਂਜੀ। ਸਾਰੇ ਭਈਆਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਜੀ। ਇਹਨਾਂ ਨੇ ਪਤਾ ਨਹੀਂ ਕੀ ਉਹਨੂੰ ਕਲਾ ਆਲਮ ਕੀਤਾ ਹੋਇਆ, ਕੀ ਨਸ਼ਾ ਦਿੱਤਾ ਉਹਨੂੰ, ਕੀ ਗਵਾਤਾ ਜੀ।
ਪਹਿਲੇ ਕੋਈ ਨਸ਼ਾ ਨਹੀਂ ਕਰਦਾ ਸੀ, ਇਹਨੇ ਟੀਕਾ ਟੂਕਾ ਲਾ ਕੇ ਇਹਨੇ ਖੁਦ ਮਾਰਿਆ ਉਹਨੇ ਭਈਆ ਰਾਣੀ ਨੇ। ਕੋਈ ਨਸ਼ਾ ਨਹੀਂ ਪਹਿਲਾਂ ਕਰਦਾ।
ਹੋ ਗਿਆ ਜੀ, ਇਹ ਘਰੇ ਗੱਲ ਨਹੀਂ ਕਰੇ, ਭੈਣ ਸਾਡੀ ਤੜਫਦੀ ਬਣ ਕੇ ਚਲ ਗਈ ਬਾਪ ਦੇ
ਹਫ਼ਤਾ ਹੋ ਗਿਆ ਗੱਲ ਨਹੀਂ ਕਰਾ ਰਹੀ। ਅਸੀਂ ਅੱਜ ਦੁਪਹਿਰੇ ਵੀ ਲੱਭ ਕੇ ਗਏ ਆ।
ਨਾ ਵਾਸਤਾ ਕਰਾ ਰਹੇ ਜੀ।
ਅਸੀਂ ਅੱਜ ਦੁਪਹਿਰੇ ਵੀ ਨੂੰ 3 ਵਜੇ ਤੱਕ ਲੱਭ ਕੇ ਗਏ ਆ।
ਅਸੀਂ ਸਾਰੇ ਲੱਭਦੇ ਪਏ, ਹੁਣ ਇਹਨੂੰ ਪਤਾ ਨਹੀਂ 2 ਵਜੇ ਦਾ ਮਰਿਆ ਹੋਇਆ ਸੀ, ਉਹਨੂੰ ਸਾਨੂੰ 7:30 ਵਜੇ 7 ਵਜੇ ਕਾਲ ਕੀਤੀ ਆ ਜੀ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਰੇ ਨੂੰ 6:30 7 ਵਜੇ ਸਾਨੂੰ ਕਾਲ ਕੀਤੀ ਜਦੋਂ ਮਰਨ ਤੋਂ ਬਾਅਦ। ਉਹਦੇ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ ਕੀ ਕੀਤਾ ਨੇ। ਅਸੀਂ ਜਨਾਨੀ ਨੂੰ ਉਹਨੂੰ ਜਾਣਦੇ ਤੱਕ ਨਹੀਂ, ਕਦੀ ਸ਼ਕਲ ਤੱਕ ਨਹੀਂ ਦੇਖੀ ਇਹਦੀ।
ਇਹਦਾ ਬਿਆਨ ਆ ਵੀ ਮੈਂ ਇੱਟਾਂ ਮਾਰ ਕੇ ਗੇਟ ਖੋਲਿਆ, ਇੱਟ ਦਾ ਕੋਈ ਨਿਸ਼ਾਨ ਨਹੀਂ ਆ ਗੇਟ ਤੇ, ਇਸ ਟਾਈਮ ਕੋਈ ਨਿਸ਼ਾਨ ਨਹੀਂ ਗੇਟ ਤੇ ਹੈਗਾ।
ਕਹਿੰਦੀ ਮੈਂ ਇੱਟਾਂ ਮਾਰ ਕੇ ਇੱਟ ਦਾ ਕੋਈ ਨਿਸ਼ਾਨ ਨਹੀਂ ਹੈਗਾ। ਇਸ ਜਨਾਨੀ ਨੇ ਉਹਨੂੰ ਮਾਰ ਕੇ ਕਹਿੰਦੀ ਮੈਂ ਕੱਲੀ ਨੇ ਖਿੱਚਿਆ, ਜਦ ਕਿ ਉਸ ਜਨਾਨੀ ਨੂੰ ਖਿੱਚ ਨਹੀਂ ਸਕਦੀ ਉਹ, ਜਿੰਨੀ ਉਹਦੀ ਦੇਹ ਹੈਗੀ ਮੁੰਡੇ ਦੀ, ਉਹਨੂੰ ਖਿੱਚ ਨਹੀਂ ਸਕਦੀ ਸਰ ਇਹ।
ਲੈ ਕੇ ਗਏ ਨੇ ਤੇ ਉੱਥੇ आपके बगल में रहते थे, आप यहाँ किराए पे रहते हैं?
हाँ।
आप कितनी देर से रहते हो यहाँ?
हमें 3 महीना से हम यहाँ रहते हैं।
तो जो लेडीज़ थी दूसरी जिसके कमरे में ये हुआ है काम, वो कितनी देर से रहती थी?
वो एक महीना से रह रहे हैं।
एक महीना से।
और उसका आदमी साथ में ही रहता था?
हाँ।
वो कितने दिन से आया था?
नहीं, वो अभी 8 दिन पहले आया।
8 दिन पहले आया था।
हम्म।
और वो ऊपर जब इन लोगों ने वो ईंट मारकर वो खोला, बाथरूम खोला, तो कुछ आवाज़ आई थी नीचे?
नहीं, हम नहीं थे घर पे, काम पे गए थे।
अच्छा, आप लोग थे नहीं?
नहीं।
ठीक है, ठीक है। आप इसमें रहते, इसमें रूम में?
हाँ, इसमें रहते हैं।
और वो लोग किस रूम में रहते थे?
वो उसमें रहते हैं।
ਕੀ ਮਾਮਲਾ ਸੀਗਾ?
ਮਾਮਲਾ ਹੁਣ ਪਤਾ ਕਰਦੇ ਆਂ, ਡੈੱਡ ਬਾਡੀ ਕਹਿੰਦੇ ਵੀ ਬੰਦਾ ਡੈੱਡ ਹੋ ਗਿਆ ਵਾ ਤੇ ਉਹਨੂੰ ਲੈ ਕੇ ਚੱਲੇ ਹੁਣ ਸਿਵਲ ਹਸਪਤਾਲ, ਫਿਰ ਪੋਸਟਮਾਰਟਮ ਤੋਂ ਪਤਾ ਲੱਗੂ ਕੀ ਗੱਲਬਾਤ ਹੋਈ ਹੈ।
ਕਿਸ ਹਾਲਾਤ ਦੇ ਵਿੱਚ
ਨਾਮ ਕੀ ਸੀਗਾ ਸਰ ਉਹਦਾ?
ਉਹ ਦੱਸਦੇ ਅਜੇ ਤੇ ਮੈਂ ਆਣ ਕੇ ਤੇ ਮੌਕਾ ਵੇਖ ਕੇ ਛੇਤੀ ਛੇਤੀ ਤੇ ਆਪਾਂ
ਨਾਮ ਕੀ ਸੀਗਾ ਬੰਦੇ ਦਾ? ਨਹੀਂ, ਉਹਦਾ ਨਾਂ ਕੀ ਹੈ ਜਿਹਦੀ ਡੈਡ ਬੋਡੀ ਮਿਲੀ, ਨਾਂ ਕੀ ਸੀਗਾ?
ਨਾਂ ਦਾ ਅਜੇ ਪਤਾ ਨਹੀਂ, ਅਜੇ ਤੁਹਾਡੇ ਸਾਹਮਣੇ ਤੇ ਆਇਆ ਤੁਹਾਡੇ, ਤੁਸੀਂ ਤੇ ਮੇਰੇ ਨਾਲ ਪਹਿਲਾਂ ਦੇ ਇੱਥੇ ਖੜੇ ਜੇ।
ਕਿੰਨੀ ਕੁ ਉਮਰ ਲੱਗਦੀ ਹੈ? ਉਮਰ ਕਿੰਨੀ ਕੁ ਲੱਗਦੀ ਹੈ?
ਉਮਰ ਇਹਦੀ ਹੈਗੀ ਆ ਕੋ 35 ਕੁ ਸਾਲ ਜਾਪਦੀ, 30 35 ਤੋਂ 30 ਤੋਂ 35 ਸਾਲ।
ਅੱਛਾ, ਕਿੱਥੇ ਕਰਕੇ ਰਹਿੰਦੇ ਸੀਗੇ?
ਇਹ ਆ ਇਕਬਾਲ ਨਗਰ ਮਹੱਲਾ 2 ਨੰਬਰ ਗਲੀ 'ਚ।
ਅੱਛਾ।
ਬਾਕੀ ਪਤਾ ਕਰਦੇ ਆ।
ਜਿਹੜੇ ਮਕਾਨ ਤੇ ਰਹਿੰਦੇ ਸੀਗੇ, ਬੇੜਾ
ਪਹਿਲਾਂ ਨਾ ਟਾਈਮ ਨਾ ਆਪਾਂ ਖਰਾਬ ਕਰੀਏ, ਸਾਨੂੰ ਸਿਵਲ ਹਸਪਤਾਲ ਕਰ ਲੈਣ।
ਨਹੀਂ, ਬੇੜਾ ਵਾ?
ਵਿਹੜਾ, ਵਿਹੜਾ, ਵਿਹੜਾ ਵਾ, ਵਿਹੜਾ।
ਇਹਦੀ ਜਿਹੜੀ ਡੈਡ ਬੋਡੀ
ਹੁਣ ਚੱਲੇ ਆ, ਜੇ ਬੰਦਾ ਬਚਦਾ ਤੇ ਬਚ ਲੈ, ਬਚ ਜੇ।
ਇਹਦੀ ਜਿਹੜੀ ਡੈਡ ਬੋਡੀ ਨਹੀਂ, ਤੁਸੀਂ ਡੈਡ ਬੋਡੀ ਨਾਲ ਤਾਂ ਡੈਡ ਬੋਡੀ ਜ਼ਿਕਰ ਕੀਤਾ, ਡੈਡ ਬੋਡੀ ਜਿਹੜੀ ਮਿਲੀ ਆ ਉਹ ਕਿਸ ਹਾਲਾਤ ਦੇ ਵਿੱਚ ਮਿਲੀ?
ਯਾਰ, ਅਜੇ ਅਸੀਂ ਕਹਿ ਨਹੀਂ ਨਾ ਸਕਦੇ।
ਨਹੀਂ, ਤੁਸੀਂ ਅਜੇ ਇਸ ਤੋਂ ਪਹਿਲੇ ਕਿਹਾ ਸੀ ਡੈਡ ਬੋਡੀ ਜਿਹੜੀ ਮਿਲੀ ਹੈ।
ਨਹੀਂ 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 ਨਹੀਂ, ਉਹ ਵੇਖਦੇ ਆ, ਐਂਬੂਲੈਂਸ ਲੈ ਕੇ ਚੱਲੇ ਆ, ਜੇ ਬੰਦਾ।